ਬੈਠੇ ਬੈਠੇ ਹੀ ਇਹ ਹਿਮਾਚਲ ਗਏ ਸੀ ਬੇ- ਬੇਟੇ, ਸਾਗ ਲਿਆ, ਉਹ ਆਹ ਲਿਆਏ ਮੱਕੀ ਦਾ ਆਟਾ ਬਾਜਰੇ ਦਾ, ਤੇ ਅਸੀਂ ਮਾਂ ਪੁੱਤਾਂ ਨੇ ਸਲਾਹ ਬਣਾ ਲਈ ਵੀ ਉੱਥੇ ਨਹਿਰੂ ਗੇਟ ਲਾ ਲੈਂਦੇ ਆ। ਰਾਜਮਾਂਹ ਚੌਲ, ਕੜ੍ਹੀ ਚੌਲ, ਸਾਗ, ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ, ਕਣਕ ਦਾ ਫੁਲਕਾ। ਜਿਹਨੇ ਮੱਖਣ ਪਾਉਣਾ ਮੱਖਣ ਪਾ ਲੇ, ਜਿਹਨੇ ਘਿਓ ਪਾਉਣਾ ਘਿਓ ਪਾ ਲੇ।
ਦੇ ਭਾਂਡੇ, ਕਿਉਂਕਿ ਸ਼ਹਿਰਾਂ 'ਚ ਪਤਾ ਹੀ ਨਹੀਂ, ਇੱਕ ਵੱਖਰਾ ਜਿਹਾ ਲੱਗਦਾ। ਲੋਕ ਪੁੱਛਦੇ ਇਹ 'ਚ ਕੀ ਆ, ਲੋਕਾਂ ਨੂੰ ਪਤਾ ਹੀ ਨਹੀਂ ਆਪਣੀ ਮਤਲਬ ਕਿੱਤੇ ਬਾਰੇ ਜਾਂ ਜਿੱਦਾਂ ਵੀ ਆਪਣੇ ਵਿਰਸੇ ਬਾਰੇ ਨੌਲੇਜ ਹੀ ਨਹੀਂ ਨਵੀਂ ਪੀੜ੍ਹੀ ਨੂੰ। ਕਿ ਆਪਣੀ ਮਿੱਟੀ ਤੋਂ ਦੂਰ ਨਾ ਜਾਓ, ਕਿਉਂਕਿ ਜੇ ਅੱਜ ਆਪਾਂ ਮ- ਇਹ ਕਹਿਣ ਦੇ ਆ ਨਾ ਕਿ ਪ੍ਰਵਾਸੀਆਂ ਕਬਜ਼ਾ ਕਰ ਲਿਆ ਵਾ, ਜੇ ਆਪਾਂ ਵੀਹ ਬਾਈ ਲੱਖ ਲਾ ਕੇ ਜਾਂ ਪੱਚੀ ਤੀਹ ਜਿੰਨਾ ਵੀ ਲਾਉਂਦੇ ਆਪਾਂ ਬਾਹਰ ਜਾਂਦੇ, ਉਹੀ ਆਪਣੇ ਕਾਰੋਬਾਰ ਪੰਜਾਬ 'ਚ ਰਹਿ ਕੇ ਕਰੋ। ਮਤਲਬ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਸੋਚ ਵੱਡੀ ਛੋਟੀ ਰੱਖਣੀ ਪੈਂਦੀ ਆ।
ਪੰਜਾਬੀ ਜੇ ਪੂਰੀ ਦੁਨੀਆ ਵਿੱਚ ਜਾਣੇ ਜਾਂਦੇ ਹਨ ਤਾਂ ਪੰਜਾਬੀਆਂ ਦਾ ਖਾਣਾ ਵੀ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ, ਜਿੱਥੇ ਲੋਕ ਜਾਣਦੇ ਹਨ ਕਿ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਪੰਜਾਬੀਆਂ ਦਾ ਮੇਨ ਖਾਣਾ ਹੈ ਅਤੇ ਇਸ ਤੋਂ ਇਲਾਵਾ ਪੰਜਾਬੀ ਖਾਣ ਪੀਣ ਦੇ ਸ਼ੌਕੀਨ ਹਨ। ਪਰ ਇਸ ਆਧੁਨਿਕ ਯੁੱਗ ਦੇ ਵਿੱਚ ਜਿੱਥੇ ਹਰੇਕ ਇਨਸਾਨ ਚਾਹੁੰਦਾ ਹੈ ਕਿ ਉਹਨੂੰ ਘਰ ਦੀ ਬਣੀ ਰੋਟੀ ਮਿਲੇ, ਚੰਗਾ ਖਾਣਾ ਮਿਲੇ, ਪੌਸ਼ਟਿਕ ਭੋਜਨ ਮਿਲੇ, ਜਿਹੜਾ ਉਹਦੇ ਸਰੀਰ ਨੂੰ ਤੰਦਰੁਸਤ ਰੱਖੇ, ਚਾਹੇ ਉਹ ਪੈਸੇ ਜਿੰਨੇ ਮਰਜ਼ੀ ਖਰਚ ਕਰੇ ਪਰ ਉਹਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਬਟਾਲੇ ਤੋਂ ਤਸਵੀਰਾਂ ਸਾਂਝੀਆਂ ਕਰ ਦਿੰਦੇ ਹਾਂ, ਜਿੱਥੇ ਇੱਕ ਮਾਂ ਨੇ ਆਪਣੇ ਦੋ ਬੇਟਿਆਂ ਦੇ ਨਾਲ ਇੱਕ ਐਸਾ ਸੈਟਅਪ ਤਿਆਰ ਕੀਤਾ ਹੈ ਜਿੱਥੇ ਤੁਸੀਂ ਆਓਗੇ, ਇੱਕ ਵਾਰੀ ਤੁਹਾਨੂੰ ਆਉਣਾ ਪਏਗਾ, ਦੂਸਰੀ ਵਾਰੀ ਤੁਸੀਂ ਪਰਿਵਾਰਾਂ ਸਮੇਤ ਆਪਣੇ ਆਪ ਪਹੁੰਚੋਗੇ, ਕਿਉਂਕਿ ਘਰ ਦਾ ਬਣਿਆ ਹੋਇਆ ਖਾਣਾ ਇੱਥੇ ਤੁਹਾਨੂੰ ਮਿਲੇਗਾ। ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ, ਕਣਕ ਦੀ ਰੋਟੀ, ਕੜ੍ਹੀ ਚਾਵਲ, ਰਾਜਮਾ ਚਾਵਲ, ਸਪੈਸ਼ਲ ਗੁੜ ਦੀ ਚਾਹ, ਲੱਸੀ ਅਤੇ ਇਸ ਤੋਂ ਇਲਾਵਾ ਮੱਖਣ ਤੇ ਘਿਓ ਦਾ ਜ਼ਾਇਕਾ ਵੀ ਤੁਹਾਨੂੰ ਇੱਥੇ ਮਿਲੇਗਾ। ਤੁਸੀਂ ਵੇਖ ਰਹੇ ਹੋ ਕਿ ਮਿੱਟੀ ਦੇ ਬਰਤਨਾਂ ਦੇ ਵਿੱਚ ਇਹਨਾਂ ਵੱਲੋਂ ਇਹ ਸਾਰੇ ਜੀਆਂ ਚੀਜ਼ਾਂ ਬਣਾ ਕੇ ਘਰੋਂ ਲਿਆਂਦੀਆਂ ਜਾਂਦੀਆਂ ਹਨ ਅਤੇ ਥੱਲੇ ਭੱਠੀਆਂ ਲਗਾਈਆਂ ਹੋਈਆਂ ਹਨ ਤਾਂ ਕਿ ਗ੍ਰਾਹਕਾਂ ਤੱਕ ਇਹ ਸਭ ਕੁਝ ਗਰਮ-ਗਰਮ ਪਹੁੰਚੇ ਅਤੇ ਉਹਨਾਂ ਨੂੰ ਇਹ ਖਾਣਾ ਖਾਣ ਦਾ ਵੀ ਮਜ਼ਾ ਆਏ। ਆਓ ਗੱਲਬਾਤ ਕਰਦੇ ਹਾਂ, ਜਿੱਥੇ ਪੰਜਾਬੀ ਅੱਜ ਕੱਲ੍ਹ ਸ਼ਰਮ ਕਰਦੇ ਹਨ ਕਿਸੇ ਕੰਮ ਕਰ ਕਰਕੇ ਅਤੇ ਵਿਦੇਸ਼ਾਂ ਵਿੱਚ ਜਾ ਕੇ ਪੰਜਾਬੀ ਇਹੋ ਜਿਹੇ ਕੰਮ ਉੱਥੇ ਜ਼ਰੂਰ ਕਰਦੇ ਹਨ, ਪਰ ਆਪਣੇ ਸੂਬੇ ਵਿੱਚ ਰਹਿ ਕੇ ਪੰਜਾਬੀ ਸ਼ਰਮ ਕਰਦੇ ਹਨ। ਆਓ ਇਸ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਇਹ ਆਈਡੀਆ ਕਿੱਥੋਂ ਲਿਆ ਅਤੇ ਹੁਣ ਇਹਨਾਂ ਨੇ ਕਾਰੋਬਾਰ ਇਹ ਸ਼ੁਰੂ ਕੀਤਾ ਹੈ, ਕਿਸ ਤਰ੍ਹਾਂ ਚੱਲ ਰਿਹਾ ਹੈ ਅਤੇ ਲੋਕਾਂ ਦਾ ਕੀ ਰਿਸਪੌਂਸ ਮਿਲ ਰਿਹਾ ਹੈ। ਸਭ ਤੋਂ ਪਹਿਲਾਂ ਸਾਡੇ ਉਹ ਸਤਿਕਾਰਯੋਗ ਮਾਤਾ ਜੀ, ਜਿਹੜੇ ਕਿ ਗਰਮ-ਗਰਮ ਰੋਟੀਆਂ ਪਕਾ ਕੇ ਇੱਥੇ ਗਾਹਕਾਂ ਨੂੰ ਦੇ ਰਹੇ ਹਨ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਂ ਜੀ?
ਮਨਜੀਤ ਕੌਰ।
ਮਨਜੀਤ ਕੌਰ ਜੀ, ਤੁਸੀਂ ਤਾਜ਼ੀਆਂ ਰੋਟੀਆਂ ਬਣਾ ਕੇ ਗਾਹਕਾਂ ਵਾਸਤੇ ਲਿਆਏ ਹੋ, ਘਰੋਂ ਸਾਗ ਲਿਆਂਦਾ, ਰਾਜਮਾ, ਕੜ੍ਹੀ ਚਾਵਲ ਸਭ ਕੁਝ ਲਿਆਂਦਾ। ਕਿੱਦਾਂ ਇਹ ਤੁਹਾਡੇ ਦਿਮਾਗ ਦੇ ਵਿੱਚ ਆਈਡੀਆ ਆਇਆ ਕਿ ਇਹ ਕੰਮ ਕਰਨਾ ਚਾਹੀਦਾ?
ਬੈਠਿਆਂ ਬੈਠਿਆਂ ਹੀ ਇਹ ਹਿਮਾਚਲ ਗਏ ਸੀ ਬੇ- ਬੇਟੇ, ਸਾਗ ਲਿਆ, ਉਹ ਆਹ ਲਿਆਏ ਮੱਕੀ ਦਾ ਆਟਾ ਬਾਜਰੇ ਦਾ, ਤੇ ਅਸੀਂ ਮਾਂ ਪੁੱਤਾਂ ਨੇ ਸਲਾਹ ਬਣਾ ਲਈ ਵੀ ਉੱਥੇ ਨਹਿਰੂ ਗੇਟ ਲਾ ਲੈਂਦੇ ਆ।
ਜੇ ਗੱਲ ਕਰੀਏ ਪੰਜਾਬੀ ਔਰਤਾਂ ਦੀ, ਘਰਾਂ ਵਿੱਚ ਵੀ ਬੜੇ ਕੰਮ ਕਰਨੇ ਪੈਂਦੇ ਆ। ਸਵੇਰੇ ਤੜਕਸਾਰ ਤੋਂ ਉੱਠ ਕੇ ਸ਼ਾਮ ਤੱਕ ਘਰਾਂ ਦੇ ਕੰਮ ਹੀ ਮਸਾਂ ਪੂਰੇ ਹੁੰਦੇ ਆ।
ਹਾਂਜੀ ਹਾਂਜੀ। ਨਹੀਂ, ਹਾਂਜੀ ਹਾਂਜੀ।
ਤੁਸ ਤੁਸੀਂ ਘਰ ਵੀ ਕਾਰੋਬਾਰ ਕੰਮ ਕਰਦੇ ਹੋ, ਫਿਰ ਇੱਥੇ ਆ ਕੇ ਵੀ ਕੰਮ ਕਰਨਾ, ਕਿੱਦਾਂ ਮੈਨੇਜ ਕਰਦੇ ਹੋ?
ਹਾਂਜੀ ਹਾਂਜੀ। ਇੱਦਾਂ ਹੀ ਆ, ਵੇਖ ਲਓ ਤੁਹਾਡੇ ਸਾਹਮਣੇ ਹੀ ਆ। ਘਰ ਵੀ ਜਾ ਕੇ ਕਰਨਾ, ਘਰ ਬੀਬੀਆਂ ਕਰਦੀਆਂ, ਨੂੰਹਾਂ ਮੇਰੀਆਂ, ਇੱਕ ਬੇਟੀ ਆ, ਉਹਨਾਂ ਨੂੰ ਦੇ ਆਈਦਾ ਸਾਗ ਧਰ ਕੇ, ਉਹ ਮਗਰੋਂ ਬਣਾਉਂਦੀਆਂ ਵਾ।
ਕੀ ਕੀ ਬਣਾ ਕੇ ਲਿਆਉਂਦੇ ਹੋ? ਥੋੜ੍ਹਾ ਦੱਸੋਗੇ ਦਰਸ਼ਕਾਂ ਨੂੰ ਕੀ ਕੀ ਬਣਾ ਕੇ ਘਰੋਂ ਲਿਆਉਂਦੇ ਹੋ ਤੇ ਕਿੱਦਾਂ ਤਿਆਰੀ ਕਰਦੇ ਹੋ?
ਰਾਜਮਾਂਹ ਚੌਲ, ਕੜੀ ਚੌਲ, ਸਾਗ, ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ, ਕਣਕ ਦਾ ਫੁਲਕਾ। ਜਿਹਨੇ ਮੱਖਣ ਪਾਉਣਾ ਮੱਖਣ ਪਾ ਲਏ, ਜਿਹਨੇ ਘਿਓ ਪਾਉਣਾ ਘਿਓ ਪਾ ਲਏ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਗਾਹਕਾਂ ਵੱਲੋਂ? ਜਿਹੜਾ ਕੋਈ ਖਾਣ ਆਉਂਦਾ ਫਿਰ ਕਿੱਦਾਂ ਦੀ ਗੱਲਬਾਤ ਕਰਦਾ?
ਵਧੀਆ, ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਕੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪੰਜਾਬੀਆਂ ਨੂੰ, ਖਾਸ ਕਰਕੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵੀ ਘਰ ਦੀ ਰੋਟੀ ਬਣੀ ਖਾਓ, ਬਜ਼ਾਰੀ ਨਾ ਖਾਓ, ਬੜੀਆਂ ਬਿਮਾਰੀਆਂ ਲੱਗਦੀਆਂ ਬਾਹਰ ਦੀ ਰੋਟੀ 'ਚ।
ਆਓ ਜੀ, ਇਹਨਾਂ ਦੇ ਪੁੱਤਰ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਆਪਣੇ ਪਿੰਡ ਦੇ ਉਹ ਸਰਪੰਚ ਰਹੇ ਨੇ, ਉਹ ਵੀ ਨਾਲ ਮਾਂ ਦੇ ਇਸ ਕੰਮ ਵਿੱਚ ਹੱਥ ਵਟਾ ਰਹੇ ਨੇ। ਇੱਕ ਛੋਟਾ ਪੁੱਤਰ ਹੈ, ਉਹ ਵੀ ਨਾਲ ਇਸ ਕਾਰੋਬਾਰ ਦੇ ਵਿੱਚ, ਇਸ ਕੰਮ ਵਿੱਚ ਹੱਥ ਵਟਾ ਰਿਹਾ। ਪੂਰਾ ਪਰਿਵਾਰ ਬੜਾ ਮਿਹਨਤੀ ਹੈ। ਗੱਲਬਾਤ ਕਰਦੇ ਹਾਂ, ਥੋੜ੍ਹੇ ਬਿਜ਼ੀ ਨੇ, ਕੁਝ ਰੋਟੀ ਪੈਕ ਕਰ ਰਹੇ ਨੇ ਗਾਹਕਾਂ ਵਾਸਤੇ, ਪਰ ਆਓ ਜਿੱਦਾਂ ਹੀ ਫ੍ਰੀ ਹੁੰਦੇ ਆ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਉਸ ਤੋਂ ਪਹਿਲਾਂ ਤੁਸੀਂ ਤਸਵੀਰਾਂ ਇੱਕ ਵਾਰੀ ਫਿਰ ਵੇਖ ਲਓ। ਇਹ ਮਿੱਟੀ ਦੇ ਜਿਹੜੇ ਭਾਂਡੇ ਤੁਸੀਂ ਵੇਖ ਰਹੇ ਹੋ, ਇਹ ਘਰੋਂ ਜਿਹੜਾ ਸਮਾਨ ਤਿਆਰ ਕਰਕੇ ਲਿਆਉਂਦੇ ਆ, ਚਾਹੇ ਸਰ੍ਹੋਂ ਦਾ ਸਾਗ ਹੈ, ਚਾਹੇ ਕੜ੍ਹੀ ਹੈ, ਚਾਹੇ ਰਾਜਮਾਂਹ ਨੇ, ਅਤੇ ਬਿਲਕੁਲ ਜੋ ਪਰਿਵਾਰ ਦੇ ਤੁਸੀਂ ਖਾਣਾ ਖਾਂਦੇ ਹੋ ਉਸ ਤਰ੍ਹਾਂ ਦਾ ਜਾਇਕਾ ਤੁਹਾਨੂੰ ਮਿਲੇਗਾ। ਜੇ ਪਰਿਵਾਰਾਂ ਸਮੇਤ ਇੱਥੇ ਆਓਗੇ ਤੁਹਾਨੂੰ ਇੱਦਾਂ ਲੱਗੇਗਾ ਜਿੱਦਾਂ ਤੁਸੀਂ ਆਪਣੇ ਪਰਿਵਾਰ ਵਿੱਚ ਬਹਿ ਕੇ ਖਾਣਾ ਖਾ ਰਹੇ ਹੋ। ਇੱਥੋਂ ਤੁਸੀਂ ਪੈਕ ਕਰਾ ਕੇ ਖਾਣਾ ਘਰ ਵੀ ਲੈ ਕੇ ਜਾ ਸਕਦੇ ਹੋ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ ਹੈ, ਕਿੱਥੋਂ ਰਹਿਣ ਵਾਲੇ ਹੋ?
ਭਾਜੀ ਮੇਰਾ ਨਾਮ ਹੈਪੀ ਆ, ਇਹ ਪਿੰਡ ਬਹਾਦਰਪੁਰ ਸ਼ੂਗਰ ਮਿਲ।
ਤੁਸੀਂ ਪਿੰਡ ਦੇ ਸਰਪੰਚ ਵੀ ਰਹੇ ਹੋ, ਇੱਕ ਸਰਪੰਚ ਰਹੇ ਹੋ, ਉਸ ਤੋਂ ਬਾਅਦ ਤੁਸੀਂ ਇਹ ਜੋ ਕਾਰੋਬਾਰ ਸ਼ੁਰੂ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਵਧੀਆ ਕਾਰੋਬਾਰ ਭਾਜੀ, ਮਿਹਨਤ ਕਰਨੀ ਚਾਹੀਦੀ। ਹਰ ਇੱਕ ਨੂੰ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ, ਮਿਹਨਤ ਕਰੋ, ਮਾੜੇ ਕੰਮਾਂ ਵੱਲ ਨਾ ਪਾਓ। ਜਿੰਨਾ ਚਿਰ ਆਪਾਂ ਸ਼ਰਮ ਨਹੀਂ ਨਾ ਲਾਉਂਦੇ ਪੰਜਾਬੀ ਲੋਕ, ਉਨਾ ਚਿਰ ਕਾਮਯਾਬ ਨਹੀਂ ਹੋ ਸਕਦੇ। ਸਭ ਤੋਂ ਪਹਿਲਾਂ ਸ਼ਰਮ ਮਾਰਨੀ ਪੈਂਦੀ ਹੈ।
ਹੈਪੀ ਜੀ, ਤੁਹਾਡੇ ਮਾਤਾ ਜੀ ਦੱਸ ਰਹੇ ਸੀਗੇ ਹਿਮਾਚਲ ਗਏ ਸੀ ਮੇਰੇ ਬੇਟੇ, ਉੱਥੋਂ ਆ ਕੇ ਕੰਮ ਸ਼ੁਰੂ ਕੀਤਾ।
ਹਾਂਜੀ ਹਾਂਜੀ
ਹਿਮਾਚਲ ਜਾ ਕੇ ਕੀ ਇਹੋ ਜਿਹਾ ਆਈਡੀਆ ਦਿਮਾਗ ਵਿੱਚ ਆਇਆ ਕਿ ਤੁਹਾਡੇ ਤੇ ਚਲੋ ਕਿਤੇ ਪਰਮਾਤਮਾ ਦੀ ਇੱਕ ਪਾਸੋਂ ਕਿਰਪਾ ਹੋਈ ਕਿ ਤੁਸੀਂ ਆ ਕੇ ਇੱਕ ਵੱਖਰਾ ਸੈਟਅਪ ਲਾਇਆ, ਇੱਕ ਵਧੀਆ ਚੀਜ਼ ਲੋਕਾਂ ਨੂੰ ਦੇ ਰਹੇ ਹੋ?
ਹਾਂਜੀ। ਭਾਜੀ ਵੈਸੇ ਹੀ ਪਰਿਵਾਰ ਦੇ ਨਾਲ ਗਏ ਸੀ ਮੱਥਾ ਟੇਕਣ, ਵਾਪਸੀ ਆਟਾ ਲੈ ਲਿਆ ਅਤੇ ਮੱਕੀ ਦਾ, ਬਾਜਰੇ ਦਾ। ਬਾਅਦ 'ਚ ਘਰ ਆਣ ਕੇ ਸਲਾਹ ਬਣਾ ਲਈ ਕਿ ਕੰਮ ਸ਼ੁਰੂ ਕਰ ਦਿੰਦੇ ਇੱਕ ਵੱਖਰਾ, ਨਾਲੇ ਕਮਾਈ ਹੋ ਜਾਏਗੀ, ਨਾਲੇ ਲੋਕਾਂ ਨੂੰ ਚੰਗੀ ਚੀਜ਼ ਦੇ ਦਈਏ। ਇੱਕ ਆਪਾਂ ਆਪਣੇ ਪੰਜਾਬੀ ਵਿਰਸੇ ਵਿਰਸੇ ਨਾਲ ਜੋੜਨਾ ਚਾਹੁੰਦੇ ਸੀ, ਕਿਉਂਕਿ ਲੋਕ ਪੰਜਾਬੀ ਵਿਰਸੇ ਤੋਂ ਵਾਂਝੇ ਹੋ ਚੁੱਕੇ ਆ, ਅਤੇ ਇਹ ਕਰਕੇ ਮਿੱਟੀ ਦੇ ਭਾਂਡੇ, ਕਿਉਂਕਿ ਸ਼ਹਿਰਾਂ 'ਚ ਪਤਾ ਹੀ ਨਹੀਂ, ਇੱਕ ਵੱਖਰਾ ਜਿਹਾ ਲੱਗਦਾ। ਲੋਕ ਪੁੱਛਦੇ ਇਹ 'ਚ ਕੀ ਆ, ਲੋਕਾਂ ਨੂੰ ਪਤਾ ਹੀ ਨਹੀਂ ਆਪਣੀ ਮਤਲਬ ਕਿੱਤੇ ਬਾਰੇ ਜਾਂ ਜਿੱਦਾਂ ਵੀ ਆਪਣੇ ਵਿਰਸੇ ਬਾਰੇ ਨੌਲੇਜ ਹੀ ਹੈ ਨਹੀਂ ਨਵੀਂ ਪੀੜ੍ਹੀ ਨੂੰ।
ਕੀ ਕੀ ਦਿੰਦੇ ਹੋ ਜਦੋਂ ਇੱਥੇ ਗ੍ਰਾਹਕ ਆਉਂਦੇ ਆ? ਥੋੜ੍ਹਾ ਜਾਣਕਾਰੀ ਦਾ ਸਾਂਝੀ ਕਰਦੀ ਹੈ, ਦਰਸ਼ਕ ਕਈ ਸੁਣ ਕੇ ਵੀ ਆਉਣਗੇ। ਕੀ ਕੀ ਤੁਸੀਂ ਸਰਵ ਕਰਦੇ ਹੋ ਤੇ ਕੀ ਕੀ ਦਿੰਦੇ ਹੋ ਇੱਥੇ ਲੋਕਾਂ ਨੂੰ?
ਇਹ ਸਾਗ ਆ ਭਾਜੀ, ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ, ਕਣਕ ਦੀ ਰੋਟੀ, ਕੜ੍ਹੀ ਚੌਲ, ਰਾਜਮਾਂਹ ਚੌਲ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਵਧੀਆ ਭਾਜੀ, ਵਧੀਆ।
ਤੁਸੀਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਇੱਕ ਸਰਪੰਚ ਹੋ, ਇੱਕ ਬੜੀ ਵੱਡੀ ਗੱਲ ਹੁੰਦੀ ਹੈ। ਜਿਹੜਾ ਸਰਪੰਚ ਬਣ ਜਾਂਦਾ, ਉਹ ਸੋਚਦਾ ਕਿ ਠੀਕ ਆ, ਮੈਂ ਸਰਪੰਚ ਬਣਿਆ ਇੱਕ ਵਾਰ ਪਿੰਡ ਦਾ ਤੇ ਮੈਂ ਤੇ ਹੁਣ ਮਤਲਬ ਸ਼ਾਹੀ ਜ਼ਿੰਦਗੀ ਬਤੀਤ ਕਰਨੀ ਹੈ। ਸਰਪੰਚ ਹੋਣ ਤੋਂ ਬਾਅਦ ਵੀ ਤੁਸੀਂ ਇੱਕ ਮਿਹਨਤ ਕਰਨੀ ਸ਼ੁਰੂ ਕੀਤੀ ਪਰਿਵਾਰ ਦੇ ਨਾਲ। ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੱਖਾਂ ਰੁਪਏ ਲਾ ਕੇ ਬਾਹਰ ਚਲੇ ਜਾਂਦੇ ਆ, ਉੱਥੇ ਵੀ ਇਦਾਂ ਦੇ ਕਾਰੋਬਾਰ ਕਰਨੇ ਪੈਂਦੇ ਆ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਆਪਾਂ ਤਾਂ ਲੋਕਾਂ ਨੂੰ ਇਹੀ ਗੱਲ ਕਹਿੰਦੇ ਕਿ ਆਪਣੀ ਮਿੱਟੀ ਤੋਂ ਦੂਰ ਨਾ ਜਾਓ, ਕਿਉਂਕਿ ਜੇ ਅੱਜ ਆਪਾਂ ਮ- ਇਹ ਕਹਿਣ ਦੇ ਆ ਨਾ ਕਿ ਪ੍ਰਵਾਸੀਆਂ ਕਬਜ਼ਾ ਕਰ ਲਿਆ ਵਾ, ਜੇ ਆਪਾਂ ਵੀਹ ਬਾਈ ਲੱਖ ਲਾ ਕੇ ਜਾਂ ਪੱਚੀ ਤੀਹ ਜਿੰਨਾ ਵੀ ਲਾਉਂਦੇ ਆਪਾਂ ਬਾਹਰ ਜਾਂਦੇ, ਉਹੀ ਆਪਣੇ ਕਾਰੋਬਾਰ ਪੰਜਾਬ 'ਚ ਰਹਿ ਕੇ ਕਰੋ। ਮਤਲਬ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਸੋਚ ਵੱਡੀ ਛੋਟੀ ਰੱਖਣੀ ਪੈਂਦੀ ਆ। ਬਾਹਰ ਜਾ ਕੇ ਵੀ ਆਪਾਂ ਮਿਹਨਤ ਕਰਨ ਦੇ, ਇੱਦਾਂ ਦੇ ਕੰਮ ਕਰਨ ਦੇ, ਨੌਕਰੀਆਂ ਕਰਨ ਦੇ ਕਿਸੇ ਦੇ ਥੱਲੇ। ਆਪਣਾ ਕੰਮ ਆ, ਥੋੜ੍ਹੇ ਕਮਾਈਏ, ਬਹੁਤੇ ਕਮਾਈਏ, ਕਿਸੇ ਦਾ ਡਰ ਨਹੀਂ ਨਾ ਸਾਨੂੰ। ਜਿੰਨੇ ਕਮਾ ਕੇ ਲੈ ਜਾਂਗੇ, ਕੋਈ ਗੱਲ ਨਹੀਂ।
ਤਾਂ ਇਹ ਸੀ ਜੀ ਉਹ ਬੜਾ ਮਿਹਨਤੀ ਪਰਿਵਾਰ, ਜਿੱਥੇ ਇੱਕ ਮਾਂ ਨੇ ਆਪਣੇ ਦੋ ਪੁੱਤਰਾਂ ਦੇ ਨਾਲ ਮਿਲ ਕੇ ਇੱਕ ਨਵਾਂ ਸੈਟਅਪ ਬਟਾਲੇ ਵਿੱਚ ਲੈ ਕੇ ਆਏ ਹਨ। ਤੁਸੀਂ ਇੱਕ ਵਾਰ ਜ਼ਰੂਰ ਪਰਿਵਾਰਾਂ ਸਮੇਤ ਇੱਥੇ ਜ਼ਰੂਰ ਪਹੁੰਚੋ। ਮੈਂ ਦੁਬਾਰਾ ਇਹ ਪਤਾ ਦੱਸ ਦਿੰਦਾ, ਨਹਿਰੂ ਗੇਟ ਬਟਾਲੇ ਦਾ ਬੜਾ ਮੇਨ ਗੇਟ ਹੈ, ਉਸ ਦੇ ਬਾਹਰ-ਬਾਹਰ ਬਿਲਕੁਲ ਇਹ ਇਹਨਾਂ ਨੇ ਸੈਟਅਪ ਲਗਾਇਆ ਹੋਇਆ ਹੈ। ਪਰਿਵਾਰਾਂ ਸਮੇਤ ਇੱਕ ਵਾਰੀ ਆਓਗੇ, ਤੁਹਾਨੂੰ ਆਪਣੀ ਫੈਮਿਲੀ 'ਚ ਬਹਿ ਕੇ ਖਾਣਾ ਖਾਂਦੇ ਆ ਉਸ ਤਰ੍ਹਾਂ ਦਾ ਜਾਇਕਾ ਮਿਲੇਗਾ ਤੇ ਦੁਬਾਰਾ ਤੁਸੀਂ ਜ਼ਰੂਰ ਆਓਗੇ। ਸਾਡੀ ਬੇਨਤੀ ਹੈ ਪੰਜਾਬੀਆਂ ਨੂੰ ਕਿ ਮਿਹਨਤ ਕਰਨ ਵਿੱਚ ਕੋਈ ਸ਼ਰਮ ਮਹਿਸੂਸ ਨਾ ਕਰੋ, ਕਿਉਂਕਿ ਬਾਰ-ਬਾਰ ਵਾਕਈ ਵੀਰ ਨੇ ਕਿਹਾ ਸੀ, ਕਹਿੰਦੇ ਆ ਕਿ ਪ੍ਰਵਾਸੀ ਆ ਕੇ ਇੱਥੇ ਕਬਜ਼ਾ ਕਰ ਰਹੇ ਨੇ, ਪਰ ਜੇ ਤੁਸੀਂ ਮਿਹਨਤ ਕਰੋਗੇ ਤੇ ਪੰਜਾਬ ਵਾਕਈ 'ਚ ਰੰਗਲਾ ਪੰਜਾਬ ਬਣੇਗਾ।